ਦੋਸਤੋ, ਲੋ ਦੋਸਤੋ, ਲਾਤਾ ਨੰਬਰ ਸੰਦ ਧੋਣ ਤੇ, ਕਿਉਂਕਿ ਝੋਨਾ ਵੱਢ ਕੇ ਕਣਕ ਬੀਜਤੀ ਸੀਗੀ ਤੇ ਮਿੱਤਰੋ ਸੰਦ ਪਏ ਸੀ ਧੋਣ ਵਾਲੇ। ਆ ਲਓ ਜੀ, ਸੁਪਰ ਸੀਡਰ ਦੀ ਕਰ ਰਹੇ ਆ ਸਾਫ ਸਫਾਈ ਤੇ ਅੱਗੇ ਅੱਗੇ ਦਿਖਾਵਾਂਗੇ ਤੁਹਾਨੂੰ। ਆਜੋ, ਵੀਡੀਓ ਲਾਈਕ ਕਮੈਂਟ। ਲਓ ਜੀ, ਜ਼ੀਰੋ ਡਰਿਲ, ਜ਼ੀਰੋ ਡਰਿਲ ਦੀ ਵੀ ਕਰਨ ਲੱਗੇ ਧੋਆ ਧਵਾਈ। ਸਾਰੇ ਸੰਦਾਂ ਨੂੰ ਅੱਜ ਧੋ ਕੇ ਸਮਾਰ ਕੇ ਦੇਵਾਂਗੇ ਅੰਦਰ ਲਾ ਮਿੱਤਰੋ। ਆਹ ਲਓ ਜੀ, ਅੱਗੇ ਆ ਗਿਆ ਰੂਟਾਵੇਟਰ, ਇਹਦਾ ਵੀ ਬਹੁਤ ਬੁਰਾ ਹਾਲ ਹੈ। ਤਿੰਨੇ ਸੰਦ ਹੀ ਮੇਨ ਹੈ ਇਹ ਤੇ ਤਿੰਨਾਂ ਦੇ ਹੀ ਹਾਲਾਤ ਮਾੜੇ ਸੀ, ਬਹੁਤ ਲਿਬੜੇ ਪਏ ਸੀ। ਤੇ ਲਓ ਜੀ, ਤਿੰਨਾਂ ਨੂੰ ਧੋ ਕੇ ਬਰਾਂਡੇ ਚ ਲਾਤਾ। ਆਜੋ ਅੱਗੇ ਹੋਰ ਦਿਖਾਉ। ਲਾਤੀਆਂ ਉੱਤੇ ਇੱਟਾਂ ਕਰਕੇ ਤੇ ਕਰਾਹੇ ਤੇ ਵੀ ਪਾਣੀ ਮਾਰਤਾ ਤੇ ਅਲਟਾਵਿਆਂ ਤੇ ਵੀ ਵੱਜ ਗਿਆ ਤੇ ਦੂਜੇ ਹਲਾਂ ਤੇ ਵੀ ਵੱਜ ਗਿਆ। ਤੇ ਇੱਧਰ ਪਏ ਨੇ ਆਪਣੇ ਦੂਜੇ ਸੰਦ, ਇਹਨਾਂ ਤੇ ਵੀ ਸਾਰਿਆਂ ਦੀ ਸਾਫ ਸਫਾਈ ਕਰਤੀ ਭਰਾਵੋ। ਬਾਕੀ ਦੱਸਿਓ ਜਰੂਰ ਕਮੈਂਟ ਕਰਕੇ ਕਿਹੜੇ ਕਿਹੜੇ ਭਰਾਵਾਂ ਨੇ ਸੰਦ ਧੋ ਕੇ ਤੇ ਅੰਦਰ ਦਿੱਤੇ ਸਾਂਭ, ਕਿਉਂਕਿ ਸਿਆਲ ਦਾ ਮਹੀਨਾ ਹੁਣ ਆਪਾਂ ਨੂੰ ਲੋੜ ਨਹੀਂ ਹੁੰਦੀ। ਬਾਕੀ ਵੀਡੀਓ ਚੰਗੀ ਲੱਗੀ, ਲਾਈਕ ਕਮੈਂਟ ਕਰਿਓ। ਧੰਨਵਾਦ ਸਾਰੇ ਭਰਾਵਾਂ ਦਾ, ਸਤਿ ਸ੍ਰੀ ਅਕਾਲ ਜੀ।